ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਤੇ ਪ੍ਰੈਸ ਵਾਲੇ ਵੀਰ ਆਏ ਆ ਜਿਨ੍ਹਾਂ ਨੇ ਆਪਣੇ ਰੁਝੇਵੇਂ ਭਰੇ ਸਮੇਂ 'ਚੋਂ ਸਮਾਂ ਕੱਢ ਕੇ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕੀਤਾ ਉਹਨਾਂ ਨੂੰ ਮੈਂ ਜੀ ਆਇਆਂ ਨੂੰ ਆਖਦਾ ਤੇ ਧੰਨਵਾਦ ਕਰਦਾ ਦੂਸਰਾ ਮੈਂ ਆਪਣੇ ਪੂਰੇ ਪੰਜਾਬ ਦੇ ਦੇਸ਼ ਦੇ ਜਿੰਨੀਆਂ ਸਕਤਾ ਉਹਨਾਂ ਨੂੰ ਲੋਹੜੀ ਤੇ ਮਾਗੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆਂ ਅ ਕੱਲ ਮੈਂ ਲਾਈਵ ਹੋ ਕੇ ਇਹ ਕਹਿਆ ਸੀ ਕਿ ਜਿੰਨੀਆਂ ਸਾਡੇ ਹਲਕਾ ਖਰੂਰ ਸਾਹਿਬ ਦੇ ਵਿੱਚ ਪੰਚਾਇਤਾਂ ਨੇ ਉਹ ਮਤਾ ਪਾਉਣ ਕੇ ਕੋਈ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਜਾਂ ਕਿਸੇ ਚੋਰੀ ਕਰਨ ਵਾਲੇ ਦੇ ਮਗਰ ਜਾਂ ਕਿਸੇ ਲੁੱਟਾ ਖੋਆ ਕਰਨ ਵਾਲੇ ਦੇ ਮਗਰ ਜਿਹੜਾ ਉਹ ਥਾਣੇ ਉਹਨੂੰ ਛਡਾਉਣ ਵਾਸਤੇ ਨਹੀਂ ਜਾਊਗਾ ਉਸ ਬੰਦੇ ਵਿੱਚ ਹੀ ਅੱਜ ਦੀ ਪ੍ਰੈਸ ਕਾਨਫਰੰਸ ਆ ਮੇਰੇ ਨਾਲ ਸਾਡੇ ਸਬ ਡਿਵੀਜ਼ਨ ਤੋਂ ਡੀਐਸਪੀ ਗੋਂਦਵਾਲ ਤੋਂ ਅਤੁਲ ਸੋਨੀ ਜੀ ਨੇ ਤੇ ਸਾਡੇ ਗੋਂਦਵਾਲ ਸਾਹਿਬ ਤੋਂ ਐਸਐਚਓ ਪ੍ਰਭਜੀਤ ਸਿੰਘ ਨੇ ਅਵਤਾਰ ਸਿੰਘ ਸੋਨਾ ਜਿਹੜੇ ਸਾਡੇ ਸਦਰ ਥਾਣੇ ਤੋਂ ਨੇ ਵਿਪਨ ਜੀ ਇਸ ਵਕਤ ਐਡੀਸ਼ਨਲ ਐਸਐਚਓ ਨੇ ਤੇ ਚੋਲਾ ਸਾਹਿਬ ਜਿਹੜਾ ਉਹ ਵੇਖ ਰਹੇ ਨੇ ਸਾਡਾ ਕਲੈਕਟਿਵ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਜਿਵੇਂ ਆਮ ਹੀ ਇਹ ਹੁੰਦਾ ਹੈ ਕਿ ਕਿਤੇ ਕੋਈ ਕਹਿ ਦਿੰਦਾ ਹੈ ਕਿ ਰਾਜਨੀਤਿਕ ਲੋਕ ਜਿਹੜੇ ਆ ਉਹ ਚਿੱਟੇ ਵਾਲਿਆਂ ਦੀ ਸਪੋਰਟ ਕਰਦੇ ਆ ਤੇ ਤਾਂ ਚਿੱਟਾ ਬੰਦ ਨਹੀਂ ਹੁੰਦਾ ਕਿਤੇ ਜਨਤਾ ਚੇ ਫਾਰਮਾਂ ਚੱਲਦੀਆਂ ਵਾਂ ਪੇ ਕੁਝ ਸਰਕਾਰੀ ਅਧਿਕਾਰੀ ਜਾਂ ਕੁਝ ਪੁਲਿਸ ਦੇ ਨਮਾਇंदे ਜਿਹੜੇ ਉਹ ਸਾਥ ਦੇ ਦਿੰਦੇ ਆ ਤਾਂ ਨਹੀਂ ਬੰਦ ਹੁੰਦਾ ਉਹ ਅਲੱਗ-ਅਲੱਗ ਪ੍ਰਕਾਰ ਦੀ ਜਿਹੜੀ ਰਹਿ ਆ ਉਹ ਐਵੇਂ ਇਦਾਂ ਦੀਆਂ ਫਾਰਮਾਂ ਚੱਲਦੀਆਂ ਰਹਿੰਦੀਆਂ ਨੇ ਅੱਜ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਅੱਜ ਅਸੀਂ ਜਿਵੇਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਇਸ ਚਿੱਟੇ ਦਾ ਜਿਹੜਾ ਪ੍ਰਕੋਪ ਸਾਡੇ ਪੰਜਾਬ ਦੇ ਵਿੱਚ ਚੱਲਦਾ ਉਹਨੂੰ ਜੜੋਂ ਪੁੱਟਾਂਗੇ ਉਦੇ ਸਬੰਧ ਦੇ ਵਿੱਚ ਹੀ ਪਿਛਲੇ ਸਮੇਂ ਦੇ ਵਿੱਚ ਵੀ ਸ਼ਾਇਦ ਤੁਸੀਂ ਵੇਖਿਆ ਕਿ ਆਪਾਂ ਇੱਥੇ ਇੱਕ ਮੀਟਿੰਗ ਕੀਤੀ ਸੀ ਅੱਜ ਤੋਂ ਸਾਲ ਪਹਿਲਾਂ ਉਹਦੇ ਵਿੱਚ ਵੀ ਡੀਐਸਪੀ ਸਾਹਿਬ ਤੇ ਸਾਡੇ ਸਾਰੇ ਐਸਐਚਓ ਸਾਹਿਬਾਨ ਆਏ ਸੀ ਤੇ ਪਰ ਉਦੋਂ ਇਹ ਚੀਜ਼ਾਂ ਰਹਿ ਗਈਆਂ ਕਿ ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਕਿਹਾ ਕਿ ਬੇਸ਼ੱਕ ਸਾਡੇ ਕੋਲੇ ਕੋਈ ਆਉਂਦਾ ਵੀ ਆ ਚਿੱਟੇ ਵਾਲਾ ਫੜਿਆ ਜਾਂਦਾ ਜਾਂ ਚੋਰੀ ਵਾਲਾ ਫੜਿਆ ਜਾਂਦਾ ਬੇਸ਼ੱਕ ਕਿਸੇ ਪਿਛੇ ਆ ਕੇ ਉਹਨੂੰ ਛਡਾਉਣ ਆਉਂਦਾ ਵੀ ਅਸੀਂ ਛੱਡਦੇ ਨਹੀਂ ਆ ਪਰ ਸਾਨੂੰ ਹੋਰ ਹੌਸਲਾ ਹੋ ਜਾਏ ਜੇ ਉਹਨਾਂ ਨੂੰ ਉਹ ਛਡਾਉਣ ਦੀ بجائے ਸਾਡੀ ਸਪੋਰਟ ਕਰਨ ਤੇ ਉਦੋਂ ਮੈਨੂੰ ਲੱਗਾ ਕਿ ਸਾਡੀਆਂ ਪੰਚਾਇਤਾਂ ਉਸ ਪੱਧਰ ਤੇ ਨਹੀਂ ਹੈਗੀਆਂ ਹੁਣ ਸਾਡੇ ਕੋਲੇ ਪੂਰਨ ਬਹੁਮਤਾਂ ਪੰਚਾਇਤਾਂ ਜਿਹੜੀਆਂ ਉਹ ਸਾਰੀਆਂ ਸਾਡੇ ਨਾਲ ਆ ਚਾਹੇ ਉਹ ਕਿਸੇ ਵੀ ਪਾਰਟੀ ਵੱਲੋਂ ਜਿਹੜੀਆਂ ਉਹ ਕੋਈ ਖੜਿਆ ਸੀ ਜਾਂ ਬਣੀਆਂ ਨੇ ਤੇ ਅਸੀਂ ਸਾਰੀਆਂ ਪੰਚਾਇਤਾਂ ਨੇ ਅੱਜ ਸਾਡੀਆਂ ਨੇ ਹਲਕਾ ਖਡੂਰ ਸਾਹਿਬ ਦੇ ਵਿੱਚ ਕੱਲ ਜਿਹੜੀ ਆਪਾਂ ਅਪੀਲ ਕੀਤੀ ਸੀ ਉਹਨੂੰ ਸਲਾਹਿਆ ਵੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ ਤੇ ਅੱਜ ਤਕਰੀਬਨ ਇਸ ਵਕਤ ਜਿਸ ਵਕਤ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਆ ਸਾਰੇ ਨੂੰ ਆਪਣਾ ਟਾਈਮ ਦਿੱਤਾ ਸੀ ਕਿ 12 ਵਜੇ ਤੋਂ ਲੈ ਕੇ ਤੇ ਸ਼ਾਮ 6 ਵਜੇ ਤੱਕ ਤੁਸੀਂ ਜਿਹੜੇ ਮਤੇ ਆ ਉਹ ਪਾ ਦੇਣੇ ਆ ਤੇ ਹਰੇਕ ਨੇ 2-2 ਮਿੰਟ ਦੀ ਵੀਡੀਓ ਬਣਾ ਕੇ ਅਪਲੋਡ ਕਰਨੀ ਆ ਕਿ ਸਾਡੇ ਹਲਕਾ ਖਡੂਰ ਸਾਹਿਬ ਦੀ ਕੋਈ ਵੀ ਪੰਚਾਇਤ ਜਾਂ ਕੋਈ ਹੋਰ ਆਗੂ ਚਿੱਟੇ ਵਾਲੇ ਮਗਰ ਤੇ ਜਾਂ ਕਿ ਇਹ ਲਟੇਰੇ گرو ਦੇ ਮਗਰ ਜਾਂ ਕੋਈ ਲੁੱਟਖੋ ਕਰਨ ਵਾਲੇ ਦੇ ਮਗਰ ਨਹੀਂ ਜਾਊਗਾ ਤੇ ਤਕਰੀਬਨ ਸਾਡੇ ਕੋਲੇ 40 ਤੋਂ 50 ਮਤੇ ਆ ਜਿਹੜੇ ਉਹ ਇਸ ਵਕਤ ਜਿਹੜੇ ਉਹ ਆ ਚੁੱਕੇ ਆ ਆ ਬਾਕੀ ਵੀ ਜਿਵੇਂ ਜਿਵੇਂ ਪੰਚਾਇਤਾਂ ਮਤੇ ਪੌਂਦੀਆਂ ਜਾ ਰਹੀਆਂ ਲਗਭਗ 250 ਦੇ ਆਸ-ਪਾਸ ਆਪਣੀਆਂ ਪੰਚਾਇਤਾਂ ਵਾ ਤੇ ਮੈਂ ਇਹਦੇ ਨਾਲ ਹੀ ਆਪਣੇ ਸਾਰੇ ਸਰਪੰਚਾਂ ਨੂੰ ਤੇ ਆਪਣੇ ਜਿੰਨੇ ਮੈਂਬਰ ਆ ਉਹਨਾਂ ਨੂੰ ਵਧਾਈ ਵੀ ਦੇਣਾ ਕਿ ਤੁਸੀਂ ਇਸ ਉਪਰਾਲੇ ਦੇ ਵਿੱਚ ਬੜਾ ਵੱਡਾ ਸਾਡਾ ਸਾਥ ਦੇ ਰਹੇ ਹੋ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਉਹਨਾਂ ਦੀ ਇਸ ਨੇਕ ਨੀਤੀ ਉਹਨਾਂ ਦੀ ਦਰਿਆਦ ਵੀ ਤੇ ਨਾਲ ਮੈਂ ਕੱਲ ਇਹ ਵੀ ਅਪੀਲ ਕੀਤੀ ਸੀ ਕਿ ਵੋਟਾਂ ਦੇ ਚੱਕਰ 'ਚ ਨਾ ਪੈ ਜਿਓ ਕਿਉਂਕਿ ਇਹ ਤਾਂ ਪੰਚਾਇਤ ਹੀ ਹੁੰਦੀ ਆ ਜਿੱਥੋਂ ਜਾ ਕੇ ਸਿਸਟਮ ਨੇ ਸੁਧਰਨਾ ਸ਼ੁਰੂ ਹੋਣਾ ਹੁੰਦਾ ਸੋ ਵੋਟਾਂ 10 ਘਟ ਜਾਣ 20 ਘਟ ਜਾਣ ਅਗਲੀ ਇਲੈਕਸ਼ਨ ਚ ਮੇਰੀਆਂ 50 ਘਟ ਜਾਣ ਕਿਸੇ ਪਿੰਡ ਚੋਂ 100 ਘਟ ਜਾਣ ਉਹ ਮਨਜ਼ੂਰ ਆ ਪਰ ਚਿੱਟਾ ਵੇਚਣ ਵਾਲੇ ਦੀ ਸਪੋਰਟ ਜਾਂ ਕਿਸੇ ਲੁੱਟਖੋ ਕਰਨ ਵਾਲੇ ਦੀ ਸਪੋਰਟ ਆਪਾਂ ਬਿਲਕੁਲ ਨਹੀਂ ਕਰਨੀ ਸਾਨੂੰ ਮਾੜੇ ਅਨਸਰਾਂ ਦੀਆਂ ਵੋਟਾਂ ਨਹੀਂ ਚਾਹੀਦੀਆਂ ਸਾਨੂੰ ਅਸੀਂ ਚੰਗਾ ਕੰਮ ਕਰਾਂਗੇ ਲੋਕਾਂ ਦੀਆਂ ਸਾਨੂੰ ਜਿਹੜੀਆਂ ਉਹ ਅਸੀਸਾਂ ਚਾਹੀਦੀਆਂ ਨੇ ਸੋ ਪਿਛਲੇ 3 ਸਾਲ ਦੇ ਵਿੱਚ ਜਦੋਂ ਦੀ ਆਪਣੀ ਗਵਰਨਮੈਂਟ ਬਣੀ ਆ तकरीबन ਲਗਭਗ 25 ਕਿਲੋ ਜਿਹੜੀ ਆ ਹਿਰੋਇਨ ਹਲਕਾ ਖਡੂਰ ਸਾਹਿਬ ਦੇ ਆਪਣੇ ਤਿੰਨਾਂ ਥਾਣਿਆਂ ਨੇ ਜਿਹੜੀ ਆ ਉਹ ਫੜੀ ਆ ਜਿਹੜੀ ਇੱਕ ਬੜੀ ਵੱਡੀ ਜਿਹੜੀ ਮਾਤਰਾ ਇੱਕ ਕਹਿ ਦਿੱਤਾ ਜਾਂਦਾ ਕਿ ਪੁਲਿਸ ਕੰਮ ਨਹੀਂ ਕਰਦੀ ਤਾਂ ਕਿਉਂਕਿ ਇਹ ਚੀਜ਼ਾਂ ਨਾ ਅੰਦਰ ਰਹਿੰਦੀਆਂ ਨੇ ਅੰਦਰ ਅੰਦਰ ਪਰਚੇ ਹੋਈ ਜਾਂਦੇ ਨੇ ਅੰਦਰ ਅੰਦਰ ਤੇ ਲਗਭਗ ਅਸੀਂ 300 ਬੰਦੇ ਤੇ ਜਿਹੜਾ ਵਾ ਉਹ ਐਫ ਆਈ ਆਰ ਜਿਹੜੀ ਆ ਚਿੱਟੇ ਵਾਲਿਆਂ ਤੇ ਸਾਡੇ ਤਿੰਨੋਂ ਥਾਣਿਆਂ ਦੇ ਵਿੱਚ ਤਕਰੀਬਨ ਜਿਹੜੀ ਹੋਈ ਹੈ ਇਹ 25 ਕਿਲੋ ਜਿਹੜੀ ਪਿਛਲੇ 3 ਸਾਲ ਦੇ ਵਿੱਚ ਹਰੋਇਨ ਮਾੜੇ ਅਨਸਰਾਂ ਕੁ ਜਿਹੜੀ ਫੜੀ ਹੈ ਤੇ ਹੁਣ ਅਸੀਂ ਹੋਰ ਵੀ ਤੇਜ਼ੀ ਨਾਲ ਇਕੱਠੇ ਹੋ ਕੇ ਸਾਡੇ ਐਸਐਸਪੀ ਸਾਹਿਬ ਜਿਹੜੇ ਉਹ ਅਭਿਮਨ ਸਿੰਘ ਬਿਲਕੁਲ ਵਧੀਆ ਇਨਸਾਨ ਨੇ ਤੇ ਉਹਨਾਂ ਦਾ ਵੀ ਇਹੀ ਹੈਗਾ ਕਿ ਅਸੀਂ ਆਪਣੇ ਸਤਨਤਾਰਨ ਜ਼ਿਲ੍ਹੇ ਦੇ ਵਿੱਚੋਂ ਕ੍ਰਾਈਮ ਤੇ ਨਸ਼ਾ ਇਹ ਬਿਲਕੁਲ ਖਤਮ ਕਰਨਾ ਹੈ ਮੈਂ ਹੁਣੇ ਐਸਐਚਓ ਸਾਹਿਬ ਸਾਡੇ ਸਦਰ ਵਾਲੇ ਬੰਕੇ ਤੇ ਮੈਂ ਕਹਿ ਰਿਹਾ ਮੈਂ ਹਾਂ ਜੀ ਤੁਹਾਡੀਆਂ ਅੱਖਾਂ 'ਚ ਨੀਂਦ ਹੈ ਤੇ ਉਹ ਕਹਿ ਰਹੇ ਸੀ ਵੀ ਮੈਨੂੰ ਅੱਜ ਤੀਜਾ ਦਿਨ ਹੋ ਗਿਆ ਹੈ ਰੈਸਟ ਬਹੁ ਘੱਟ ਮਿਲਦੀ ਆ ਅਸੀਂ ਲਗਾਤਾਰ ਜਿਹੜੇ ਲੱਗੇ ਆ ਸਾਡੇ ਐਸਐਸਪੀ ਸਾਹਿਬ ਤੁਸੀਂ ਵੇਖੋ ਆਵੇਂ ਤੁਸੀਂ ਵੇਖਿਆ ਨਾ ਰਾਤ ਨੂੰ 1 ਵਜੇ ਜਾਂ ਕਈ ਵਾਰੀ 3 ਵਜੇ ਮੈਂ ਖੁਦ ਉਹਨਾਂ ਨੂੰ ਲੱਗਦੇ ਜਿਹੜਾ ਕਈ ਵਾਰੀ 11 ਵਜੇ ਤਾਂ ਮੈਂ ਖੁਦ ਦੇਖਿਆ ਸੋ ਇੱਕ ਐਸਐਸਪੀ ਗਰਾਊਂਡ ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਿਹਾ ਸਾਡੇ ਡੀਐਸਪੀ ਸਾਹਿਬ ਮੈਂ ਕੱਲ ਜੀਵੀ ਕੇ ਗਿਆ ਸੀ ਤੇ ਮੈਂ ਇਹਨਾਂ ਨੂੰ ਕਾਲ ਕੀਤੀ ਮੈਂ ਕਿਹਾ ਵੀ ਮੈਂ ਜੀਵੀ ਕੇ ਆਇਆ ਹਾਂ ਉੱਥੇ ਜੀਵੀ ਕੇ ਰਹਿੰਦੇ ਨੇ ਤੇ ਥਰਮਲ ਪਲਾਨਟ ਚ ਗਿਆ ਸੀ ਮੈਂ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਤੇ ਮੈਂ ਕਿਹਾ ਤੁਸੀਂ ਕਦੋਂ ਕਉਣਾ ਇਹ ਕਹਿੰਦੇ ਅਜੇ ਤੇ ਅਸੀਂ ਰੇਡ ਤੇ ਆ ਤੇ ਉਸ ਟਾਈਮ ਦੇ ਲਗਭਗ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਦੂਜੀ ਸ਼ਿਫਟ ਲੱਗੀ ਸੀ ਤੇ ਸਾਢੇ 10 ਦਾ ਜਿਹੜਾ ਟਾਈਮ ਹੀ ਤੇ ਅਜੇ ਵੀ ਕਹਿੰਦੇ ਮੈਨੂੰ ਹੋਰ ਟਾਈਮ ਲੱਗ ਜਾਣਾ ਪੁਲਿਸ ਤੇ ਅਸੀਂ ਰਾਤ ਦਿਨ ਮਿਹਨਤ ਕਰਾਂਗੇ ਤੇ ਆਪਣੇ ਹਲਕੇ ਦੇ ਨੌਜਵਾਨਾਂ ਨੂੰ ਜਿਹੜਾ ਬਚਾਵਾਂਗੇ ਤੇ ਅਸੀਂ ਆ ਜਿਹੜੇ ਜ਼िला ਪੰਚਾਇਤ ਤੇ ਬਲਾਕ ਸੰਮਤੀਆਂ ਦੇ ਵਿੱਚ ਆ ਲੋੜੀ ਤੋਂ ਬਾਅਦ ਜਿੰਨਾ ਸਾਡੇ ਕੋਲ ਪੈਸਾ ਪਿਆ ਵਾ ਮੇਰੀ ਪਹਿਲੀ ਕੋਸ਼ਿਸ਼ ਇਹ ਹੋਊਗੀ ਮੈਂ ਸਾਰੇ ਪਿੰਡਾਂ ਨੂੰ ਗਰਾਊਂਡਾਂ ਬਣਾਉਣ ਲਈ ਜਿੱਥੇ ਪਹਿਲਾਂ ਜ਼ਮੀਨ ਹੈਗੀ ਆ ਕੋਈ ਵਾਲੀ ਵਾਲ ਤੇ ਦੂਜੀਆਂ ਤੀਜੀਆਂ ਗਰਾਊਂਡਾਂ ਬਣਾਉਣ ਲਈ ਜਿਹੜਾ ਅਸੀਂ ਉਸ ਪੈਸੇ ਨੂੰ ਜਿਹੜਾ ਉਹ ਜਾਰੀ ਕਰੀ ਸਭ ਦੇ ਦੇਚ ਦੇ ਵਿੱਚ ਜਿਹੜੇ ਲਪੇਟ ਦੇ ਵਿੱਚ ਜਿਹੜੇ ਨੌਜਵਾਨ ਆ ਚੁੱਕੇ ਨੇ ਉਹਨਾਂ ਨੂੰ ਵੀ ਕੱਢਣ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ ਹੈ ਬਿਲਕੁਲ ਉਹ ਤਾਂ ਆਪਣੇ ਡੀ ਐਡਿਕਸ਼ਨ ਸੈਂਟਰ ਜਿਹੜਾ ਵਾ ਆਪਣੇ ਹਸਪਤਾਲ ਦੇ ਵਿੱਚ ਵੀ ਚੱਲਦਾ ਵਾ ਜਿਹੜਾ ਵਾ ਉਹ ਠਰੂ ਵੀ ਜਿਹੜਾ ਚੱਲਦਾ ਵਾ ਬਾਕੀ ਵੀ ਜਿਹੜਾ ਸਾਡੇ ਧਿਆਨ ਦੇ ਵਿੱਚ ਆਵੇਗਾ ਅਸੀਂ ਜਿਹੜੀ ਸਾਡੀ ਸਰਕਾਰ ਹੈ ਉਹਦੇ ਤੇ ਵੀ ਜਿਹੜਾ ਕੰਮ ਕਰ ਰਹੀ ਹੈ ਤੇ ਅਸੀਂ ਉਹਨਾਂ ਬੱਚਿਆਂ ਨੂੰ ਇਸ ਦਲਦਲ ਜੋ ਕੱਢਣ ਲਈ ਜੋ ਵੀ ਐਜ਼ਏ ਬਤੌਰ ਐਮ ਐਲ ਏ ਏ ਮੇਰਾ ਹਲਕਾ ਵਾ ਮੇਰਾ ਪਰਿਵਾਰ ਆ ਜੋ ਵੀ ਮੈਨੂੰ ਜਦੋਂ ਮੈਂ ਉਹਦੀ ਮਦਦ ਕਰ ਸਕਦਾ ਆ ਉਹ ਮੈਂ ਜ਼ਰੂਰ ਕਰੂਗਾ ਸਰ ਇੱਕ ਚੀਜ਼ ਦੇਖਣਾ ਜਦੋਂ ਮਤੇ ਪੈ ਜਾਂਦੇ ਤੇ ਲੋਕਾਂ ਨੂੰ ਧਮਕੀਆਂ ਵੀ ਹੁੰਦੀਆਂ ਨੇ ਲੜਾਈਆਂ ਹੁੰਦੀਆਂ ਨੇ ਇਹ ਐ ਨਸ਼ੇ ਬਾਰੇ ਦੱਸਿਆ ਸਾਨੂੰ ਹੀ ਕੁੱਟਮਾਰ ਕਰ ਗਏ ਨੇ ਸਰ ਉਹਨਾਂ ਦੀ ਤਰ੍ਹਾਂ ਬੋਟਲ ਉਹਦੇ ਲਈ ਜਿਹੜਾ ਸਾਡਾ ਪ੍ਰਸ਼ਾਸਨ ਹੈ ਜਦੋਂ ਵੀ ਕਾਨੂੰਨ ਦੇ ਵਿੱਚ ਜੇ ਕੋਈ ਕਿਸੇ ਦੀ ਕੁੱਟਮਾਰ ਕਰਦਾ ਹੈ ਬੇਸ਼ੱਕ ਜ਼ਰੂਰੀ ਨਹੀਂ ਕਿ ਨਸ਼ੇ ਵਾਲਾ ਕਰਦਾ ਜਾਂ ਵੈਸੇ ਵੀ ਕਿਸੇ ਦੀ ਕੋਈ ਲੜਾਈ ਹੁੰਦੀ ਹੈ ਤੇ ਕਾਨੂੰਨ ਆਪਣਾ ਪੂਰਾ ਕੰਮ ਕਰਦਾ ਹੈ ਤੇ ਜੇ ਕੋਈ ਨਸ਼ੇ ਵਾਲਾ ਚਿੱਟੇ ਵਾਲੇ ਦੇ ਜਿਹੜਾ ਵੇਚਣ ਵਾਲਾ ਸਾਡੇ ਪਿੰਡਾਂ ਦੇ ਲੋਕਾਂ ਨੂੰ ਜਾਂ ਕਿਸੇ ਨੂੰ ਧਮਕੀ ਦੇਊਗਾ ਤਾਂ ਉੱਤੇ ਵੀ ਪੂਰੀ ਕਾਰਵਾਈ ਹੋਊਗੀ ਇਵਨ ਇੱਥੋਂ ਤੱਕ ਕਿ ਜਿਹੜਾ ਛਡਾਉਣ ਗਿਆ ਉੱਤੇ ਵੀ ਪੂਰੀ ਬੰਦੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਆ ਕਿਉਂਕਿ ਇਹਦਾ ਮਤਲਬ ਜੇ ਉਹ ਛਡਾਉਣ ਗਿਆ ਤਾਂ ਉਹਦਾ ਵੀ ਕਿਤੇ ਨਾ ਹੋ ਸਕਦਾ ਉਹਦਾ ਵੀ ਵੇਖਦਾ ਹੋਵੇ ਹੁਣ ਤੱਕ ਬੜੇ ਆਗੂਆਂ ਦਾ ਸਮਾਨ ਵਿਕਦਾ ਰਿਹਾ ਇੱਥੇ ਆਪਾਂ ਵੇਖਦੇ ਰਹੇ ਵੱਡੀਆਂ ਵੱਡੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਹੋ ਸਕਦਾ ਹੈ ਕਿ ਉਹ ਜਿਹੜਾ ਬੰਦਾ ਛਡਾਰਿਆ ਹਾਈ ਵਰੀ ਉਹੋ ਛਡਾਉਂਦੇ ਆ ਉਹਦੇ ਵਿੱਚੋਂ ਹਿਸਾਬਤ ਹੀ ਕੋਈ ਜਿਹੜੀ ਆ ਉਹ ਲੈਂਦਾ ਹੋਵੇ ਸੋ ਬਾਕੀ ਡੀਐਸਪੀ ਸਾਹਿਬ ਜਿਹੜੀ ਹੋਣਾ ਸਰਕਾਰੀ ਤਿੱਤਰ ਪੁੱਛੇਗਾ ਅੱਜ ਕੱਲ੍ਹ ਵੇਖੇ ਨੂੰ ਮਿਲਦਾ ਫਰੋਟੀਆਂ ਦੀ ਬੜੀ ਡਿਮਾਂਡ ਲੋਕੀਂ ਗੋਲੀਆਂ ਚਾਉਂਦੇ ਪੈਣੇ ਫਰੋਟੀਆਂ ਗੈਂਗਸਟਰ ਸਾਰੇ ਇਹਨਾਂ ਦੇ ਵਾਸਤੇ ਕਿਸ ਤਰ੍ਹਾਂ ਸਰਕਾਰ ਉਹਨਾਂ ਕਿੰਨਾ ਵੱਡਾ ਕੋਈ ਸੁਪਰਾਲਾ ਕੀਤਾ ਜਾਊਗਾ ਕਿ ਇਹ ਲਗਾਤਾਰ ਹੀ ਵਧੇ ਜਾ ਰਹੇ ਨੇ ਅ ਦੇਖੋ ਜੇ ਤੁਸੀਂ ਗੱਲ ਕਰੋ ਪਿਛਲੇ ਤੇ ਜਾਨ ਜਦੋਂ ਦੇ ਹੁਣ ਆਪਣੇ ਪਿਛਲੇ ਐਸਐਸਪੀ ਸਾਹਿਬ ਨੇ ਵੀ ਚੰਗਾ ਕੰਮ ਕੀਤਾ ਸੀ ਜਿਹੜੇ ਹੁਣ ਆਪਣੇ ਐਸਐਸਪੀ ਸਾਹਿਬ ਆਏ ਨੇ ਜਿੱਦਨ ਦੇ ਆਏ ਨੇ ਉਦੋਂ ਤੋਂ ਲੈ ਕੇ ਤੁਸੀਂ ਵੇਖੋਗੇ ਕਿ ਮੈਨੂੰ ਨਹੀਂ ਲੱਗਦਾ ਵੀ ਅਨਟ੍ਰੇਸ ਮਸਲੇ ਜਿਹੜੇ ਆ ਉਹ ਕਿਤੇ ਪੈਂਡਿੰਗ ਪਏ ਰਹਿਣ ਦੇ ਨੇ ਇਵਨ ਇੱਥੋਂ ਤੱਕ ਵੀ ਉਹਨਾਂ ਦਾ ਕੰਮ ਚੱਲਣ ਰਿਹਾ ਕਿ ਜਿੰਨੀ ਪੁਰਾਣੀ ਪਿੰਡੰਸੀ ਪਈ ਆ ਪੁਰਾਣੇ ਕੋਈ ਚਲਾਨ ਪੇਸ਼ਾਂ ਹੋਣ ਵਾਲੇ ਅਜੇ ਪਏ ਆ ਉਹ ਵੀ ਵੱਧ ਤੋਂ ਵੱਧ ਜਿਹੜੇ ਆ ਉਹ ਕੀਤੇ ਜਾਂਣ ਤੇ ਆ ਤੁਸੀਂ ਵੇਖੋ ਵੀ ਹੁਣ ਜੇ ਕੋਈ ਕ੍ਰਾਈਮ ਹੁੰਦਾ ਬਾ ਤੇ ਬਿਦੇ ਨਾ ਕੋਈ 2-4 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜੇ ਆ ਉਹ ਬੰਦੇ ਫੜੇ ਜਾਂਦੇ ਆ ਨਹੀਂ ਤੇ ਕਈ ਵਾਰੀ ਕੀ ਹੁੰਦਾ ਸੀ ਵੱਡੇ ਮੁਕਦਮੇ ਜਿਹੜੇ ਆ ਉਹ ਅਨਟ੍ਰੇਸ ਰਹਿ ਜਾਂਦੇ ਗੱਲ ਇਹ ਨਹੀਂ ਕਿ ਪਹਿਲਿਆਂ ਨੇ ਵੀ ਚੰਗਾ ਕੰਮ ਕੀਤਾ ਪਰ ਹੁਣ ਵਾਲੇ ਜਿਹੜੇ ਸਾਡੇ ਐਸਐਸਪੀ ਸਾਹਿਬ ਪੂਰੀ ਵਧੀਆ ਢੰਗ ਨਾਲ ਕੰਮ ਜਿਹੜਾ ਉਹ ਕਰ ਰਿਹਾ ਜਿਹਦੇ ਨਾਲ ਸਾਨੂੰ ਵੀ ਹੌਸਲਾ ਮਿਲਿਆ ਕਿ ਦੇਖੋ ਜੇ ਉਹ ਚਾਹੁੰਦੇ ਨੇ ਕਿ ਇੱਥੋਂ ਵਾਕਈ ਕ੍ਰਾਈਮ ਖਤਮ ਕਰਨਾ ਹੈ ਨਸ਼ਾ ਖਤਮ ਕਰਨਾ ਹੈ ਤਾਂ ਸਾਡਾ ਵੀ ਪੂਰਾ ਐਜ਼ ਅ ਪੋਲੀਟਿਕਲੀ ਜਿਵੇਂ ਸਾਡੀ ਸਰਕਾਰ ਜਿਹੜਾ ਪੂਰਾ ਜ਼ੋਰ ਲਾ ਰਹੀ ਹੈ ਤੇ ਸਾਡਾ ਵੀ ਫਰਜ਼ ਹੈ ਕਿ ਅਸੀਂ ਉਹਨਾਂ ਦੀਆਂ ਬਾਵਾ ਬਣ ਕੇ ਉਹ ਸਾਡੀਆਂ ਬਾਵਾ ਬਣ ਰਾਜਨੀਤਿਕ ਤੌਰ ਤੇ ਅਸੀਂ ਉਹਨਾਂ ਦੀਆਂ ਬਾਵਾ ਬਣ ਕੇ ਜੋ ਵੀ ਸਰਕਾਰ ਦਾ ਉਹਨਾਂ ਨੂੰ ਮਤ ਚਾਹੀਦੀ ਉਹ ਦੇ ਕੇ ਤੇ ਜੋ ਵੀ ਪ੍ਰਸ਼ਾਸਨ ਨੂੰ ਪੂਰੀ ਮਤ ਸਰ ਅਖਰ ਜਿਹੜੀ ਪੰਚਾਇਤ ਆ ਉਹ ਮਤਾ ਨਹੀਂ ਪਾਉਂਦੀ ਤੇ ਉਹਨਾਂ ਦੇ ਪ੍ਰਤੀ ਕੀ ਜਿਹੜਾ ਰੋਖਾ ਸਿਆਚ ਕੀਤਾ ਜਾਵੇਗਾ ਆ ਮੈਨੂੰ ਲੱਗਦਾ ਨਹੀਂ ਕਿਸੇ ਪਿੰਡ ਦੀ ਇਹ ਡਰਾ ਮਾੜਾ ਸਰਪੰਚ ਕਿਸੇ ਨੇ ਬਣਾ ਲਿਆਊਗਾ ਜਾਂ ਐਡੀ ਮਾੜੀ ਪੰਚਾਇਤ ਕਿਸੇ ਨੇ ਬਣਾ ਲਈ ਹੋਊਗੀ ਕਿਉਂਕਿ ਜਦੋਂ ਲੋਕ ਆਪਣੀ ਮਤ ਦਾ ਦਾਨ ਕਰਦੇ ਆ ਉਹ ਚੰਗੀਆਂ ਪੰਚਾਇਤਾਂ ਤੇ ਚੰਗੇ ਪੰਚ ਮੈਂਬਰ ਚਾਹੁੰਦੇ ਆ ਸੋ ਹੋ ਸਕਦਾ ਕੋਈ ਜਿਵੇਂ ਦਿਨ ਧਿਆਰ ਹੈ ਤੇ ਕਿਸੇ ਕੋ ਅਜੇ ਨਾ ਪਾਇਆ ਗਿਆ ਹੋਵੇ ਜਿੱਦਾਂ ਇੱਕ ਮੈਸੇਜ ਸ਼ਾਰਟ ਸੀ ਨਾ ਕੱਲ ਆਪਾਂ ਇੱਕ ਲਾਈਵ ਹੋ ਕੇ ਉਸੇ ਵੇਲੇ ਕਹਿ ਦਿੰਦਾ ਕਿਉਂਕਿ ਆਪਾਂ ਉਹਦੇ ਲਈ ਸਿਰਫ ਕਿਸੇ ਨੂੰ ਅੱਜ ਦਾ ਸਮਾਂ ਹੋ ਸਕਦਾ ਅੱਜ ਦਾ ਨਾ ਕਿਤੇ ਪ੍ਰੋਗਰਾਮ ਬਣਾਇਆ ਹੋਵੇ ਪਰਿਵਾਰਕ ਵੀ ਜਦੋਂ ਦਿਨ ਤਿਆਰ ਹੁੰਦਾ ਹੋ ਸਕਦਾ ਕਿਸੇ ਵੇਲੇ ਅਰਜੰਟ ਨਾ ਕੀਤਾ ਹੋਵੇ ਕਿਸੇ ਨੇ ਅੱਜ ਪਾਤੇ ਨਹੀਂ ਕੋਈ ਕੱਲ ਪਾ ਦੇਗਾ ਵੈਸੇ ਤਕਰੀਬਨ ਜਿੰਨੀਆਂ ਕਾਲਸ ਆਈਆਂ ਮੈਨੂੰ ਦੂਜੀ ਪਾਰਟੀਆਂ ਦੇ ਵੀ ਜਿਹੜੇ ਸਾਡੇ ਪੰਜ ਸਰਪੰਚ ਬਣੇ ਆ ਤੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਜ਼ਰੂਰ ਜੀ ਇਹਦੇ ਵਿੱਚ ਤੁਹਾਡਾ ਜਿਹੜਾ ਉਹ ਸਾਥ ਦੇਵਾਂਗੇ ਤੇ ਅਸੀਂ ਤਾਂ ਇਹੀ ਕਹਿੰਨੇ ਆ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ ਜਾਂ ਤਾਂ ਸਾਡਾ ਏਰੀਆ ਛੱਡ ਦੇਣ ਤੇ ਜਾਨ ਨਸ਼ਾ ਵੇਚਣਾ ਜਿਹੜਾ ਬੰਦ ਕਰ ਦੇਣਾ ਤੇ ਜਿਹੜੀਆਂ ਸਖਤ ਤੋਂ ਸਖਤ ਕਾਰਵਾਈਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ ਤੇ ਜਿਹੜਾ ਸਾਡਾ ਆਪਣਾ ਟੰਗ ਹੈ ਅਸੀਂ ਵੀ ਆਪਣੇ ਪੱਧਰ ਤੇ ਜਿਹੜੇ ਨਾਮ ਆ ਉਹ ਇਕੱਠੇ ਕਰ ਲਿਆ ਕੌਣ-ਕੌਣ ਨਸ਼ਾ ਵੇਚਦਾ ਲਗਭਗ ਸਾਡੀ ਦਿੱਲੀ ਚ ਇਲੈਕਸ਼ਨ ਚੱਲ ਰਹੀ ਹੈ ਮੋਟੇ ਵੀ ਜਾਣਾ ਤੇ 20 ਨੂੰ ਜਾਂ 21 22 ਨੂੰ ਜਦੋਂ ਮੈਂ ਵਾਪਸ ਆਉਣਾ ਸਾਰੇ ਨਾਮ ਲੈ ਕੇ ਮੈਂ ਖੁਦ ਐਸਐਸਪੀ ਸਾਹਿਬ ਕੋਲੇ ਜਾਊਗਾ ਉਦੋਂ ਵੀ ਤੁਸੀਂ ਆਇਓ ਸਾਰੇ ਤੇ ਕਿਉਂਕਿ ਅਸੀਂ ਰਲ ਕੇ ਸਾਰੀ ਟੀਮ ਪ੍ਰਸ਼ਾਸਨ ਤੇ ਅਸੀਂ ਰਲ ਕੇ ਇਸ ਕੋਡ ਨੂੰ ਸਾਡਾ ਦਿਲੋਂ ਅੱਜ ਤੁਸੀਂ ਮੇਰੀ ਟੀਮ ਵੇਖੋਗੇ ਸਾਡੀ ਪ੍ਰਸ਼ਾਸਨ ਦੀ ਖਡੂਰ ਸਾਹਿਬ ਵਾਲਕੇ ਤੇ ਐਸ ਐਚਓ ਇੱਕ ਵੀ ਬੰਦਾ ਡਰੱਗ ਵਾਲਾ ਨਹੀਂ ਹੈਗਾ ਕੋਈ ਇੱਕ ਵੀ ਨਸ਼ੇ ਵਾਲਾ ਕਿਤੇ ਹੁੰਦਾ ਨਾ ਬੰਦਾ ਸ਼ਰਾਬ ਪੀਂਦਾ ਜਾਂ ਇੱਕ ਵੀ ਸ਼ਰਾਬੀ ਨਾਲ ਵੀ ਨਹੀਂ ਸਾਡੀ ਟੀਮ ਦੇ ਵਿੱਚ ਸੋ ਅੱਜ ਸਾਡੇ ਕੋਲੇ ਵੇਲਾ ਹੈ ਕਿ ਅਸੀਂ ਇੱਕ ਚੰਗਾ ਕੰਮ ਆ ਜਿਹੜਾ ਉਹ ਕਰ ਸਕਦੇ ਆ ਮਲੇਬੀ ਸਾਹਿਬ ਜਿਹੜਾ ਤਰੰਗ ਕਰਨ ਤੋਂ ਗੋਇਲਵਾਲ ਸਾਹਿਬ ਰੁਕੜ ਹੈ ਜੀ ਕਿਤੇ ਬਹੁਤ ਵੱਡੀ ਗਿੰਤੀ ਵਿੱਚ ਜਿਹੜੀਆਂ ਵਾਰਦਾਤਾਂ ਲੁੱਟਾਂ ਖੋਹੀਆਂ ਹੋ ਰਹੀਆਂ ਆ ਇਸ ਪਾਸੇ ਜਿਹੜਾ ਪ੍ਰਸ਼ਾਸਨ ਕਦੋਂ ਧਿਆਨ ਆ ਬਿਲਜੀ ਧਿਆਨ ਹੈ ਉਹੀ ਕਰ ਰਿਹਾ ਜੇ ਅਸੀਂ ਮਾੜੇ ਅਨਸਰਾਂ ਨੂੰ ਫੜਨ ਤੇ ਬੁਰਾ ਜ਼ੋਰ ਲਾ ਰਹੇ ਆ ਤੇ ਲੁੱਟਾ ਖੋਵਾ ਵੀ ਨਸ਼ੇ ਵਾਲੀ ਕਰਦੇ ਆ ਤੇ ਇਹ ਬਸ ਤੁਸੀਂ ਸਾਡੇ ਨਾਲ ਇਦਾਂ ਹੀ ਸਾਥ ਬਣਾ ਕੇ ਰੱਖੋ ਤੇ ਆਪਾਂ ਪ੍ਰਸ਼ਾਸਨ ਤੇ ਪੋਲੀਟੀਕਲ ਤੌਰ ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਦਿਲ ਤੇ ਦਿਮਾਗ ਕਹਿੰਦਾ ਹੈ ਕਿ ਮੈਂ ਇੱਥੋਂ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ ਤੇ ਉਹਦੇ ਲਈ ਅਸੀਂ ਆਪਣਾ ਪੂਰਾ ਪ੍ਰਾਲਾ ਕਰ ਰਹੇ ਆ ਹਲਕਾ ਖਡੂਰ ਸਾਹਿਬ ਦੇ ਵਿੱਚ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ 25 ਕਿਲੋ ਦੇ ਲਗਭਗ ਆਪਾ ਹਿਰੋਇਨ ਜਿਹੜੀ ਫੜੀ ਹੈ ਤੇ بڑے ਮੁਕਦਮੇ ਜਿਹੜੇ ਅਨਟ੍ਰੇਸ ਵੀ ਕੁਝ ਪਏ ਸੀ ਸੋ ਉਹ ਵੀ ਜਿਹੜੇ ਆ ਉਹ ਟ੍ਰੇਸ ਕਰ ਲਏ ਗਏ ਨੇ ਤੇ ਕੁਝ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਹੋਈਆਂ ਸੀ ਉਹ ਵੀ ਜਿਹੜੇ ਆ ਬੰਦਿਆਂ ਨੂੰ ਜਿਵੇਂ ਹੋਣੀ ਸੱਚੋ ਪ੍ਰਭ ਜੀ ਦੱਸ ਰਹੇ ਸੀ ਕਿ ਅਸੀਂ ਜਲਦੀ ਰਿਮਾਂਡ ਤੇ ਲੋਕਾਂ ਨੂੰ ਲਿਆ ਰਹੇ ਹਾਂ ਜਿਹੜੇ ਜਿਹੜੇ ਭੜੇ ਅਨਸਰ ਨੇ ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ ਜਾਂ ਕੋਈ ਜੇਲ੍ਹ ਤੋਂ ਜਿੱਦਾਂ ਕੋਈ ਚੀਜ਼ ਚਲਾ ਲੈਂਦਾ ਤੇ ਉੱਤੇ ਵੀ ਕੰਮ ਕਰ ਰਹੇ ਹਾਂ ਬਾਕੀ ਸਾਡੇ ਡੀਐਸਪੀ ਗੋਂਦਵਾਲ ਅਤਲ ਸੋਨੀ ਜੀ ਤੁਹਾਡੇ ਨਾਲ ਜਿਹੜਾ ਵਾ ਉਹ ਅਸਾਈਨ ਕਰ ਰਹੇ ਰਿਸਪੈਕਟਡ ਐਮਐਲਏ ਸਾਹਿਬ ਸਾਡੇ ਸਾਰੇ ਮੇਰੇ ਕੁਲੀਗਸ ਤੇ ਸਾਰੇ ਪ੍ਰੈਸ ਵਾਲਿਆਂ ਨੂੰ ਸਾਰਿਆਂ ਨੂੰ ਲੋੜੀ ਦੀ ਬਹੁਤ-ਬਹੁਤ ਮੁਬਾਰਕਾਂ ਸਾਡੇ ਪੰਜਾਬ ਵਾਸੀਆਂ ਨੂੰ ਅੱਜ ਅਸੀਂ ਬੜੇ ਵਧੀਆ ਜਿਹੜੇ ਹੈਗਾ ਚਿੱਟੇ ਦੇ ਉੱਪਰ ਇੱਕ ਕਾਨਫਰੰਸ ਕੀਤੀ ਗਿਆ ਐਮਐਲਏ ਸਾਹਿਬ ਵੱਲੋਂ ਪਿੰਡ ਪਿੰਡ ਦੇ ਵੀ ਜਾ ਕੇ ਪਿੰਡ ਪਿੰਡ ਜਿਹੜੇ ਮੌਤਵਰ ਬੰਦੇ ਨੇ ਪਿੰਡ ਪਿੰਡ ਦੀ ਜਿਹੜੀ ਪੰਚਾਇਤ ਹੈ ਉਹਨਾਂ ਨੂੰ ਇਹ ਕੱਟ ਕਰਕੇ ਕਿਹਾ ਗਿਆ ਵੀ ਮਤਾ ਪਾਓ ਜਿਹਦੇ ਵਿੱਚ ਕਿਸੇ ਵੀ ਜਿਹੜਾ ਕ੍ਰਾਈਮ ਕਰਦਾ ਹੈਗਾ ਚਿੱਟੇ ਦਾ ਹੋ ਗਿਆ ਦੂਸਰਾ ਹੋ ਗਿਆ ਆਪਣਾ ਗੋਲੀਆਂ ਦਾ ਹੋ ਗਿਆ ਕਿਸੇ ਵੀ ਚੀਜ਼ ਆ ਕੋਈ ਕ੍ਰਾਈਮ ਕਰਦਾ ਹੈ ਵੀ ਉਹਦੇ ਪਿੱਛੇ ਨਾ ਸਾਡੇ ਕੋਲ ਆਣ ਤੇ ਨਾ ਹੀ ਕੋਈ ਕਿਸੇ ਜੀ ਕੋਈ ਸਪਾਰਸ਼ ਕਰੇ ਅੱਗੇ ਵੀ ਇਹੀ ਹੁੰਦਾ ਰਿਹਾ ਗਿਆ ਅੱਗੇ ਵੀ ਅਸੀਂ ਪਰਚੇ ਦਿੰਦੇ ਰਹੇ ਗਿਆ ਹੁਣ ਜੇ ਹਿਸਾਬ ਨਾਲ ਸਾਰਨੇ ਕੋਈ ਵਧੀਆ ਲਹਿਰ ਚਲਾਈ ਗਿਆ ਉੱਪਰ ਸਾਡੇ ਸੀਐਮ ਸਾਹਿਬ ਡੀਜੀਪੀ ਸਾਹਿਬ ਸਾਡੇ ਐਸਐਸਬੀ ਸਾਹਿਬ ਨਵੇਂ ਆਏ ਨੇ ਮਿਸਟਰ ਅਭੀਰ ਅਭਿਮਨਿਉ ਰਾਣਾ ਜੀ ਆਈਪੀਐਸ ਉਹਨਾਂ ਨੇ ਵੀ ਬਹੁਤ ਵਧੀਆ ਸਟਰਗਲ ਕਰਕੇ ਸਾਡੀ ਟੀਮ ਬਹੁਤ ਵਧੀਆ ਬਣਾਤੀ ਸੀ ਹੈ ਆਪਣੇ ਸਬ ਡਿਵੀਜ਼ਨ ਦੀ ਜਿੱਥੇ ਕ੍ਰਾਈਮ ਨੂੰ ਸਾਨੂੰ ਪਤਾ ਲੱਗਦਾ ਹੀ ਉਸ ਤੋਂ ਪਹਿਲੇ ਸਾਡੇ ਬੰਦੇ ਉੱਤੇ ਪਹੁੰਚੇ ਹੁੰਦੇ तकरीबन ਜਿੰਨੀ ਹੁਣ ਵਾਰਦਾਤਾਂ ਆਈਆਂ ਸਾਡੇ ਵੀ ਸਿਰ ਇੱਕ ਜਾਂ ਦੋ ਮੁਕੱਦਮੇ ਜਿਹੜੇ ਉਹ ਰੀਸੈਂਟਲੀ ਹੋਏ ਉਹ ਅੰਡਰੇਸਲੇ ਨੇ ਬਾਕੀ ਇਹ ਸਾਰੇ ਡਰੇਸ ਕਰ ਲਏ ਨੇ ਇਹਨਾਂ ਕੋ ਵੀ ਸਾਡੇ ਕੋ ਲੀਡਸ ਆਈਆਂ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਕੀਤੇ ਨੇ ਉਹ ਅਸੀਂ ਵਿਦਨ ਡੇ ਅਰਸ ਉਹ ਜਿਹੜੇ ਘਰੋਂ ਭੱਜੇ ਹੋਏ ਨੇ ਉਹ ਅਸੀਂ ਆਪੇ ਫੜ ਲੈਣੇ ਨੇ ਸੋ ਮੈਂ ਸਾਡਾ ਬਹੁਤ ਥੈਂਕਸ ਕਰ ਦਿਆਂਗਾ ਵੀ ਸਾਡੇ ਨੂੰ ਇੱਕ ਇੱਕ ਹੋਰ ਕਮੇਟੀ ਜਿਹੜੀ ਸਾਡੇ ਨਾਲ ਉਹਨਾਂ ਨੇ ਜੋੜ ਦਿੱਤੀ ਕਿ ਵੀ ਜਿਹੜੇ ਸਾਨੂੰ ਮਿੰਡ ਮਿੰਡ ਬਾਅਦ ਦੱਸਣਗੇ ਵੀ ਆਹ ਵਾਲੇ ਸਾਡੇ ਪਿੰਡ ਚ ਵੇਚਦੇਗੇ ਆ ਕਰ ਦੇਗੇ ਸੋ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਬਖਸ਼ਿਆ ਨਹੀਂ ਜਾਏਗਾ ਯਾਦ ਉਹਨੂੰ ਚਿੱਟਾ ਛੱਡਣਾ ਪਏਗਾ ਯਾ ਫਿਰ ਸਾਡਾ ਏਰੀਆ ਛੱਡਣਾ ਪਏਗਾ ਥੈਂਕ ਯੂ ਸਾਲ ਹੈ ਕਿ ਪੁਲਿਸ ਬੇਸ਼ੱਕ ਇਹਦੇ ਵਿੱਚ ਕੋਈ ਸ਼ਰਤ ਨਹੀਂ ਹੈਗਾ ਕਿ ਪੁਲਿਸ ਆਏ ਦਿਨ ਨਸ਼ੇ ਦੇ ਸਦਾਗਰਾਂ ਦੇ ਖਿਲਾਫ ਕਾਰਵਾਈਆਂ ਵੇਲਤੀ ਹੈ ਪਰਚੇ ਦਰਜ ਕਰਦੀ ਹੈ ਪਰ ਇਹ ਜਿਹੜੇ ਨਸ਼ੇ ਦੇ ਸਦਾਗਰ ਨੇ ਕੁਝ ਦਿਨਾਂ ਬਾਅਦ ਜਦੋਂ ਬਾਹਰ ਆ ਜਾਂਦੇ ਨੇ ਫੇਰ ਸ਼ੁਰੂ ਕਰ ਦਿੰਦੇ ਨੇ ਉਹਦਾ ਕੀ ਹੱਲ ਹੁੰਜੇ ਇਹ ਤਾਂ ਮੇਨ ਹੁੰਦਾ ਵੀ ਜਿਸਲੇ ਸਾਡਾ ਗਮ ਹੈ ਅਸੀਂ ਫੜਨ ਵਾਲਾ ਨੂੰ ਅਸੀਂ ਉਹਨਾਂ ਨੂੰ ਕੋਰਟ ਚ ਪ੍ਰੋਡਿਊਸ ਕਰਦੇ ਨੇਗਾ ਕੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਮਾਨਤ ਆ ਹੋ ਜਿੰਦੀ ਹੈ ਜਾਂ ਜ਼ਮਾਨਤ ਨਾ ਦੋ ਇਹਨਾਂ ਦੀ ਇਸੇ ਵਾਸਤੇ ਅਸੀਂ ਰਿਕਵੈਸਟ ਕਰ ਰਹੇ ਹਾਂ ਸਾਰੀ ਪੰਚਾਇਤ ਨੂੰ ਵੀ ਤੁਸੀਂ ਜ਼ਮਾਨਤ ਵੀ ਨਾ ਦੋ ਕਿਸ ਦੀਆਂ ਜੇ ਜਮਾਨਤ ਦੋਗੇ ਤਾਂ ਬਾਹਰ ਆਏਗਾ ਨਹੀਂ ਤੇ ਕਿਸੇ ਵੀ ਜੁਡੀਸ਼ੀਅਲ ਅਫਸਰ ਨੇ ਆਪਣੇ ਆਪ ਨਹੀਂ ਜਾਣਨਾ ਵੀ ਤੈਨੂੰ ਆਈ ਛੱਡ ਦੇਣੇ ਕੀ ਸਾਡੇ ਕਾਨੂੰਨ ਦੇ ਵਿੱਚ ਕਮੀ ਹੈ ਕੋਈ ਕਿ ਜਿਹੜਾ ਇਹਨਾਂ ਜਮਾਨਤਾਂ ਮਿਲ ਜਾਂਦੀਆਂ ਨਹੀਂ ਵੀ ਕਮੀ ਨੂੰ ਤਾਂ ਠੀਕ ਕਹਿ ਸਕਦੇ ਆ ਪਰ ਹੁਣ ਆਪਾਂ ਇਹ ਜਮਾਨਤ ਦੇਵਾਂਗੇ ਹੀ ਨਹੀਂ ਤੇ ਆਪਾਂ ਫਿਰ ਉਹਦੀ ਜਮਾਨਤ ਹੋਣੀ ਕਿੱਥੇ ਆਈਗੀ ਇਸ ਐਸੇ ਸਤਾਗਰਾਂ ਦੀ ਤੇ ਬੇਰ ਹੀ ਨਹੀਂ ਹੋਣੀ ਚਾਹੀਦੀ ਇਹ ਪ੍ਰਵੀਜ਼ਨ ਨਹੀਂ ਵਿੱਚ ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਹਿਊਮਨ ਰਾਈਟਸ ਵੀ ਆ ਜਾਂਦੇ ਨਾ ਹਿਊਮਨ ਰਾਈਟਸ ਹੀ ਹੁੰਦਾ ਵੀ ਆਪਾਂ ਉਹਨੂੰ ਫ੍ਰੀडम ਵੀ ਦੇਣੀ ਹੈ ਤੇ ਉਹ ਜੁਡੀਸ਼ੀਅਲ ਨੇ ਦੇਖਣਾ ਹੈ ਕਿ ਸਾਡੇ ਵੱਲੋਂ ਜਿੰਨਾ ਖੁੰਦਾ ਸੀ ਉਹਨੂੰ ਫੜ ਕੇ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਆ ਤੁਸੀਂ ਨਹੀਂ ਜਮਾਨਤ ਦੇਵੋਗੇ ਉਹ ਬਾਹਰ ਆ ਹੀ ਨਹੀਂ ਸਕਦਾ ਇਹ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡੇ ਕਹਿਣ ਮੁਤਾਬਕ ਹਿਊਮਨ ਰਾਈਟ ਦਾ ਅੜਿੱਕਾ ਬਣਦਾ ਨਹੀਂ ਅੜਿੱਕਾ ਕੋਈ ਨਹੀਂ ਬਣਦਾ ਹੈਗਾ ਇਹ ਕੋਈ ਜਮਾਨਤ ਹੋਣੀ ਨਹੀਂ ਗੇ ਨੈਚਰਲੀ ਇਹ ਵੀ ਹੋ ਸਕਦਾ ਹੈ ਕਿ ਜੇਕਰ ਤੁਸੀਂ ਜਿਵੇਂ ਉਹਨੂੰ ਪਿੱਛੇ ਕਾਨੂੰਨ ਚੇਂਜ ਕੀਤਾ ਹੈ ਕੋਸਤਾ ਆ ਕਿ ਸਜ਼ਾਾਂ ਵੀ ਜ਼ਿਆਦਾ ਹੋ ਜਾਣਾ ਜਿਵੇਂ ਬਾਹਰੀ ਕੰਟਰੀ ਚ ਕੀ ਹੁੰਦਾ ਹੈ ਕਿ ਬਾਹਰੀ ਕੰਟਰੀ ਚ ਇਹੀ ਹੈਗਾ ਵੀ ਜੇ ਕਿਸੇ ਨੇ ਚੋਰੀ ਕੀਤੀ ਉਹਦੇ ਹੱਥ ਵੱਢ ਤੇ ਘਰ ਲੋਕਾਂ ਦੇ ਘਰ ਸੋਨੇ ਖਾਲੀ ਪਏ ਹੁੰਦੇ ਗਏ ਕੋਈ ਉਹਨੇ ਤਾਲੇ ਲਾਇਆ ਨਹੀਂ ਹੁੰਦੇ ਉਹਦੇ ਸਾਰੇ ਇਦਾਂ ਹੋ ਸਕਦਾ ਜੇ ਮਾਲੋ ਪਿੰਡ ਦੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਤੇ ਦੂਜੇ ਦੂਜੇ ਪਿੰਡ ਦਾ ਕੋਈ ਬੰਦਾ ਉਹਦੀ ਜਵਾਬਤ ਦੇ ਦੂਗਾ ਫੇਰ ਨਹੀਂ ਦੇਗਾ ਨਾ ਤਾਂ ਹੀ ਸਾਰੇ ਪਿੰਡਾਂ ਦੀ ਗੱਲ ਰਹਿਣਾ ਸਬਡਿਵੀਜ਼ਨ ਦੀ ਕਰ ਰਹੇਗੇ ਸਬਡਿਵੀਜ਼ਨ ਸਾਰਾ ਪਿੰਡ ਕਿੰਨੇ ਗੱਬ ਜਿਨੇ ਹੀ ਪਿੰਡ ਗੇ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਕਰਾਂਗੇ ਜੀ ਸਰ ਇੱਕ ਸਵਾਲ ਹੈ ਜਿੱਦਾਂ ਨਸ਼ੇ ਦੇ ਸਲਾਦਾਂ ਨੂੰ ਖੜਾ ਜਾਂਦਾ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ ਉਸ ਸੰਬੰਧੇ ਵਿੱਚ ਥਾਣੇ ਦੇ ਵਿੱਚ ਕੋਈ ਇੱਕ ਦੋ ਪਤਤਿਆਂ ਨੂੰ ਬੁਲਾ ਕੇ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਜਾਂ ਨਹੀਂ ਦੱਸਿਆ ਨਹੀਂ ਬਿਲਕੁਲ ਸਰ ਇਹ ਕਰ ਲਾਂਗੇ ਮੈਂ ਆਪਣੀ ਤੌਰ ਤੇ ਸਾਰੀ ਛੋਟੇ ਸਬਡਿਵੀਜ਼ਨ ਦੀ ਬਣਾ ਲੈਂਦੇ ਹਾਂ ਵਟਸਐਪ ਗ ਥੈਂਕ ਯੂ ਥੈਂਕ ਯੂ ਹਾਂਜੀ ਸਰ ਜੀ ਗੱਲ ਜਿਹੜੇ ਅਚੇ ਸੁਧਾਰਾ ਨੂੰ ਪੜਾ ਕੇ ਅੰਦਰ ਕੀਤਾ ਜਾਊਗਾ ਜਿਹੜੇ ਮੈਡੀਕਲ ਸਟੋਰ ਹੈਗੇ ਆ ਇਹਨਾਂ ਤੋਂ ਨਸ਼ਾ ਵੀ ਮਿਲਦਾ ਵਾ ਗੋੜੀਆਂ ਮਿਲਦੀਆਂ ਟੀਕੇ ਮਿਲਦੇ ਉਹਨਾਂ ਦਾ ਪ੍ਰਾਇਕਾ ਕੈਨਸਲ ਆਣ ਮਿਲਦੀਆਂ ਉਹਨਾਂ ਨੂੰ ਅਸੀਂ ਨਾਲ ਲਗਾਤਾਰ ਅਸੀਂ ਕਰ ਰਹੇ ਆ ਰੇਡਸ ਵੈਰਾ ਕਰ ਰਹੇ ਆ ਜਿਹੜੇ ਸਾਨੂੰ ਇਹਨਾਂ ਦੇ ਵਿੱਚ ਡਰਗ ਇਨਸਪੈਕਟਰ ਦੀ ਲੋੜ ਪੈਂਦੀ ਹੈ ਤੇ ਟਾਈਮ ਟਾਈਮ ਦੇ ਉੱਪਰ ਜਿਹੜੇ ਡਰਗ ਇਨਸਪੈਕਟਰ ਥੋੜੇ ਘਟਨੇ ਉਹ ਕਿਸੇ ਪਾਸੇ ਉਹਨਾਂ ਨੇ ਪੱਟੀ ਵਾਲੇ ਪਾਸੇ ਜਾਣਾ ਕਿ ਫਾਜ਼ਿਲ ਵਾਲੇ ਪਾਸੇ ਜਾਣਾ ਤਾਂ ਅਸੀਂ ਜਿੰਨਾ ਹੁੰਦਾ ਅਸੀਂ ਵੱਤ ਵਤ ਉਹਨਾਂ ਨਾਲ ਲੈ ਕੇ ਇਹ ਵੀ ਬੰਦ ਕਰਾ ਦਾਂ